ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਤੁਹਾਡਾ ਕੀ ਹਾਲ ਚਾਲ ਹੈ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਬਾਹਰ ਅੱਜ ਵਧੀਆ ਮੌਸਮ ਹੈ, ਬੀਬੀ ਕਰ ਰਹੀ ਹੈ ਪਾਠ ਤੇ ਭੈਣ ਜੀ ਹੋਣੀ ਵੀ ਬਾਹਰ ਬੈਠੇ ਨੇ, ਗੁਰਪ੍ਰੀਤ ਬੈਠੀ ਹੈ, ਭੈਣ ਜੀ ਵੀ ਇੱਥੋਂ ਹੀ ਉੱਠ ਕੇ ਗਏ ਨੇ। ਚਲੋ ਆਪਾਂ ਬੈਠ ਕੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਤੇ ਗੁਰਪ੍ਰੀਤ ਲੱਗੀ ਹੋਈ ਹੈ ਇੱਧਰ ਫਲੀਆਂ ਕੱਟਣ ਤੇ ਇਹਨਾਂ ਤੋਂ ਕੰਮ ਕਰਾ ਰਹੇ ਹਾਂ ਆਪਾਂ, ਲਾਹਾ ਲੈ ਰਹੇ ਹਾਂ ਇਹਨਾਂ ਦਾ ਵੀ ਆਈਆਂ ਤੇ ਚੱਲ ਕੰਮ ਤਾਂ ਕੋਈ ਕਰਾਈਏ ਇਹਨਾਂ ਤੋਂ।
2 ਦਿਨ ਹੋ ਗਏ ਪਈਆਂ ਨੂੰ।
ਹਾਂ, ਜਮੀ ਪਈਆਂ ਸੀਗੀਆਂ ਤੇ ਅੱਜ ਫਿਰ ਨਾਲੇ ਬਾਹਰ ਵਧਾਈਆਂ ਤੇ ਨਾਲੇ ਇਹਨਾਂ ਤੋਂ ਕੰਮ ਕਰਾਇਆ। ਦੇਖੀ ਕਿੰਨੀ ਸੋਹਣੀ ਹਵਾ ਚੱਲਦੀ ਬਾਹਰ।
13ਵਾਂ ਕੀਤਾ।
ਕਹਿੰਦੀ 13ਵਾਂ ਕੀਤਾ। ਗੁਰਪ੍ਰੀਤ ਦੀਆਂ ਗੱਲਾਂ ਵੀ ਵਧੀਆ ਹੁੰਦੀਆਂ ਨੇ। ਆਹ ਪੀਲੇ ਰੰਗ ਦੀ ਦੁਪਹਿਰ ਖਿੜੀ ਦੇਖੀ ਖਿੜਨ ਲੱਗ ਗਈ। ਮੈਨੂੰ ਐ ਸੀਗਾ ਮੈਂ ਉੱਥੇ ਲੈ ਕੇ ਆਉਣੀ ਸੀ ਬਠਿੰਡਿਓਂ, ਉਹ ਕਿਤੇ ਪਿਛਲੇ ਸਾਲ ਲੈ ਕੇ ਆਈ ਸੀ।
ਇਹ ਚੱਲ ਪੈਂਦੀ ਹੈ ਮਾਮੀ ਦੁਬਾਰਾ।
ਹਾਂ, ਚੱਲ ਪੈਂਦੀ ਹੈ।
ਚੱਲ ਪੈਂਦੀ ਹੈ ਇਹ।
ਹਾਂ, ਤੇ ਪਿਛਲੇ ਸਾਲ ਮੈਂ ਲਿਆਈ ਸੀ, ਲਾਈ ਸੀ। ਮੈਨੂੰ ਐ ਸੀਗਾ ਵੀ ਸਿਰਫ ਉਹ ਪਿੰਕ ਜਿਹੇ ਹੋਣਗੇ, ਪਰ ਮੈਂ ਉਧਰਲੀ ਕੰਧ ਤੇ ਜਿਹੜਾ ਗਮਲਾ ਉਹ 'ਚ ਵੀ ਦੇਖਿਆ, ਉਹ 'ਚ ਵੀ ਪੀਚ ਕਲਰ ਦੇ ਹੈਗੇ ਆ।
ਤੇ ਵਾਈਟ ਹੈਗੇ ਇਹ 'ਚ?
ਵਾਈਟ ਪਿਛਲੀ ਵਾਰ ਸੀਗਾ, ਨਿਕਲਣਗੇ ਕਿਤੋਂ ਨਾ ਕਿਤੋਂ। ਜਿਵੇਂ ਆ ਗਮਲੇ ਪਏ ਆ, ਖਿੜੇ ਨਹੀਂ ਨਾ ਸਾਰੇ, ਜਦੋਂ ਖਿੜਨਗੇ ਉਦੋਂ ਪਤਾ ਲੱਗੂਗਾ।
ਹਾਂ, ਆ ਹੁਣ ਮੌਸਮ ਸਹੀ ਹੋ ਜਾਣਾ। ਅੱਗੇ ਗਰਮ ਬਾਹਲੀ ਹਵਾ ਸੀ ਨਾ, ਤਾਂ ਨਹੀਂ ਸੀ ਚੱਲਦੀ।
ਹਾਂ ਬਈ, ਉਹ ਸਾਡੀ ਝੁਮਕਾ ਵੇਲ ਬਾਰੇ ਦੱਸੋ। ਮੈਂ ਹੁਣ ਉਹਦੇ ਬਾਰੇ ਪਤਾ ਕੀ ਸੋਚ ਰਹੀ ਹਾਂ, ਉਹ ਡੰਡਾ ਮੈਂ ਹੀ ਗੱਡਿਆ ਸੀਗਾ ਜਿੱਥੇ ਉਹ ਝੁਮਕਾ ਵੇਲ ਚੜਾਈ ਹੈ।
ਉਹ ਵਾਲੇ
ਹਾਂ, ਹੁਣ ਮੇਰਾ ਇਰਾਦਾ ਵੀ ਇੱਧਰਲੇ ਪਾਸੇ ਉਹ ਕਾਰਨਰ 'ਚ ਗੱਡ ਦਿਆਂ ਇੱਕ
ਤੇ ਨਾਲ ਰੱਸੀ
ਇੱਕ ਡੰਡਾ, ਉਹਨੂੰ ਰੱਸੀ ਪਾ ਕੇ ਤੇ ਬਸ ਆਈਂ ਇਹਦੇ ਨਾਲ ਹੀ ਆ ਜੂਗੀ।
ਆਈ ਆ ਜੇ ਗੇੜ ਜਾ ਬਣ ਜੇ।
ਹਾਂ, ਐਂ ਕਰ ਲੈਣੀ ਆ, ਕਿਉਂਕਿ ਇਹ ਹੁਣ ਵੱਧ ਗਈ ਤੇ ਇਹ ਥੋੜੇ ਜਿਹੇ ਦਿਨਾਂ ਬਾਅਦ ਫੇਰ ਥੱਲੇ ਡਿੱਗ ਪੈਂਦੀ ਹੈ। ਜਿੰਨੀ ਕੁ ਵੱਧ ਜਾਂਦੀ ਹੈ ਫਿਰ ਮੈਂ ਬੰਨ ਦਿੰਦੀ ਹਾਂ ਇਹਨੂੰ। ਹੁਣ ਮੈਂ ਸੋਚਦੀ ਹਾਂ ਵੀ
ਇੱਧਰ ਫੇਰ ਇੱਧਰ ਪਾ ਦਿਓ ਡੰਡਾ ਜਿਹਾ ਰੱਸੀ ਪਾ ਕੇ।
ਹਾਂ, ਇੱਧਰ ਕੱਢ ਕੇ ਨਾ ਹੋਰ ਤੇ ਫੇਰ ਇਹ ਵਧੀਆ ਬਣ ਜੂਗੀ।
ਹਾਂ,
ਇਹੀ ਕੰਮ ਕਰਨਾ ਪੈਣਾ ਹੁਣ ਆਪਾਂ ਨੂੰ।
ਅੱਜ ਤਾਂ ਮੌਸਮ ਠੰਡਾ, ਕਰ ਦਿਓ ਇਹ ਵੀ ਕੰਮ।
ਹਾਂ, ਕਰਦੀ ਹਾਂ, ਨਾਲ ਲਾਉਂਗੀ ਨਾ ਤੁਹਾਨੂੰ।
ਆ ਮੈਂ ਤਾਂ ਹੀ ਤਾਂ ਨਹੀਂ ਕਰ ਦਿਓ ਇਹ ਕੰਮ ਠੰਡੇ ਵਾਲਾ ਅੱਜ ਤਾਂ।
ਹਾਂ, ਇੱਕ ਬੀਬੀ ਆ ਗਈ, ਬੜੀ ਸੁਧਰ ਕੇ ਜੇ ਚੁੰਨੀ ਚਾਨੀ ਲੈ ਕੇ ਆਈ।
ਫਿਲਟਰ ਸਾਫ਼ ਕਰਕੇ ਆਈ ਹੈ।
ਸੁਧਰ ਕੇ ਜੇ ਆਏ ਹੋ, ਸੁਧਰ ਕੇ ਜੇ ਤਿਆਰ ਜੇ ਹੋ ਕੇ ਆਏ ਨੇ ਕੈਮਰੇ ਸਾਹਮਣੇ।
ਨਹੀਂ, ਤਿਆਰ ਦੂਰ ਕੋਈ ਹੋ ਕੇ ਨਹੀਂ ਆਈ।
ਚਲੋ ਬੈਠਦੀ ਹਾਂ ਮੈਂ ਵੀ ਇੱਥੇ। ਆਪਾਂ ਉਹਦੇ ਵਾਲਾਂ ਨੂੰ ਰੰਗ ਰੁੰਗ ਲਾਇਆ,
ਅੱਜ ਫਿਰ ਐਤਵਾਰ ਹੈ ਨਾ।
ਹੂੰ, ਸਕੂਲ ਜਾਣ ਦੀ ਤਿਆਰੀ ਚ।
ਕੱਲ ਨੂੰ ਸਕੂਲ ਜਾਣਾ ਬਈ। ਉਹ ਸਕੂਲ ਜਾਣ ਦੀ ਅੱਜ ਤਿਆਰੀ ਕਰੀਏ, ਜਵਾਨ ਹੋ ਕੇ ਜਾਵਾਂਗੇ, ਘਰੇ ਬੁੱਢੇ ਹੋਏ ਪਏ ਸੀ। ਇਸ ਕਰਕੇ ਆਪਾਂ ਵੀਡੀਓ 'ਚ ਐਵੇਂ ਨਹੀਂ ਆ ਰਹੇ ਰੰਗ ਲਾ ਕੇ,
ਤਿਆਰ ਹੋ ਕੇ।
ਤਿਆਰ ਹੋ ਕੇ ਆਵਾਂਗੇ।
ਬੀਬੀ ਤਾਂ ਜਾ ਰਹੀ ਹੈ।
ਬੀਬੀ ਹੁਣ ਅਰਦਾਸ ਕਰੂਗੀ ਬਸ।
ਫਲੀਆਂ ਦੀ ਸਬਜ਼ੀ ਵੀ ਬਹੁਤ ਸਵਾਦ ਬਣਦੀ ਹੈ ਜੇ ਢੰਗ ਨਾਲ ਬਣਾਈ ਹੋਵੇ ਤਾਂ।
ਹਾਂ, ਚੀਰਨ ਕਰਨ ਦਾ ਹੀ ਹੈ ਦੁਨੀਆ ਦਾ।
ਬੀਬੀ ਨੇ ਸਿਖਾਈ ਦੇਣੀ ਉਹਨੂੰ।
ਹਾਂ ਹਾਂ, ਨਹੀਂ ਸਬਜ਼ੀ ਖੈਰ ਵਧੀਆ ਬਣਾਉਂਦੀ ਉਹ, ਸਬਜ਼ੀ ਸੁਬਜੀ ਬਹੁਤ ਵਧੀਆ
ਵੀ ਸਬਜ਼ੀ ਤਾਂ ਸਵਾਦ ਰਹਿੰਦੀ ਸਾਰੀ।
ਪਰ ਬੀਬੀ ਨੇ ਕੰਮ ਕੀਤਾ ਕਰਕੇ ਨਾ ਬੀਬੀ ਨੂੰ ਵਿਸ਼ਵਾਸ ਟਿਕਿਆ ਨਹੀਂ ਜਾਂਦਾ ਬੀਬੀ।
ਬਣਾਉਂਦੀ ਹੈ। ਬੀਬੀ ਤੋਂ ਟਿਕਿਆ ਨੀ ਜਾਂਦਾ, ਬੀਬੀ ਤਾਂ ਫਿਰ ਕਿਚਨ 'ਚ ਸਰਾਣੀ ਖੜੀ ਰਹਿੰਦੀ ਹੈ।
ਹੂੰ।
ਜਦੋਂ ਟਾਈਸਨ ਦੀ ਡੈਥ ਹੋਈ ਹੈ, ਟਾਈਸਨ ਵਾਰੀ ਵੀ ਮੈਂ ਜਦੋਂ ਉਹਨੂੰ ਜਾਂਦੇ ਦੇਖਿਆ ਬਹੁਤ ਰੋਈ ਸੀ ਮੈਂ ਬਹੁਤ ਰੋਈ ਸੀ ਉਦੋਂ ਵੀ।
ਤੁਸੀਂ ਕਿੰਨਾ ਰੋਏ ਸੀ ਬਹੁਤ ਜ਼ਿਆਦਾ।
ਹਾਂ, ਪਤਾ ਕੀ ਹੈ, ਪਾਲਿਆ ਹੁੰਦਾ ਨਾ ਬੱਚਿਆਂ ਵਾਂਗੂ।
ਕਮਲ ਆ ਗਿਆ।
ਨਹੀਂ ਉਧਰ ਹੈ।
ਉਧਰੋਂ ਅੰਦਰੋਂ ਗੱਡੀ ਗੱਡੀ।
ਪਰ ਉਹ ਤਾਂ ਸੁੱਤਾ ਪਿਆ ਸੀ ਉਹ ਵੀ।
ਬੱਚਿਆਂ ਵਾਂਗੂ ਪਾਲੇ ਹੁੰਦੇ ਨੇ ਨਾ ਇਹ ਵੀ। ਦੇਖੋ ਇਹ ਮੋਹ ਆਪਦੇ ਜਵਾਕਾਂ ਤੋਂ ਵੱਧ ਕਰਦੇ ਆ, ਵਫਾਦਾਰ ਬਹੁਤ ਜ਼ਿਆਦਾ ਹੁੰਦੇ ਆ।
ਹੂੰ। ਇੱਕ ਤੁਹਾਨੂੰ ਮਾਮੀ ਤੁਸੀਂ ਨਾ ਲਾਲਚ ਲੱਗੇ ਸੀ, ਆਸਰਾ ਜਿਹਾ ਹੋ ਗਿਆ ਤੁਹਾਨੂੰ ਉਹਦਾ।
ਬਹੁਤ ਜ਼ਿਆਦਾ ਲਾਲਚ ਲੱਗੀ ਸੀ ਮੈਂ ਤਾਂ, ਮੇਰੇ ਨਾਲ ਨਾਲ ਹੀ ਤੁਰੇ ਫਿਰਦਾ ਸੀ ਉਹ ਸਾਰਾ ਦਿਨ, ਤੇ ਪੈਣਾ ਵੀ ਮੇਰੇ ਬੈੱਡ ਦੇ ਨਾਲ ਲੱਗ ਕੇ ਉਹਨੇ, ਤੇ ਮੈਨੂੰ ਘਰੇ ਆਉਂਦੀ ਨੂੰ ਐ ਹੁੰਦਾ ਵੀ ਚੁੰਬੜ ਹੀ ਜਾਂਦਾ ਸੀ ਬਸ।
ਹੂੰ। ਹੂੰ।
ਤੇ ਦੇਸ਼ ਨੂੰ ਹੱਥ ਨਹੀਂ ਸੀ ਲਾਉਣ ਦਿੰਦਾ।
ਹਾਂ, ਪਹਿਲੇ ਨੰਬਰ ਤੇ ਦੇਖੋ ਆਦੇਸ਼ ਦਾ ਬਹੁਤ ਪਿਆਰ ਕਰਦਾ ਸੀ, ਫਿਰ
ਐਂ ਕਰਦਾ ਸੀ।
ਹੂੰ।
ਮੇਰੀ ਵਾਰੀ ਆਉਂਦੀ ਸੀ ਦੂਜੇ ਨੰਬਰ ਤੇ, ਆਦੇਸ਼ ਦੇ ਪਾਪਾ ਦਾ ਤੀਜੇ ਨੰਬਰ ਤੇ ਰੱਖੇ ਹੋਏ ਸੀ ਉਹਨੇ, ਕਿਉਂਕਿ ਉਹ ਝਿੜਕ ਦਿੰਦੇ ਸੀ।
ਪਰ ਕਰ ਨਹੀਂ ਊਂ ਵੀ ਮਾਮਾ ਜੀ ਹੁਣ ਤਾਂ ਕਰਦੇ ਸੀ, ਪਹਿਲਾਂ ਨਹੀਂ ਸੀ ਜਮੀ ਹਨਾ।
ਕਰਦੇ ਤਾਂ ਸੀਗੇ, ਪਰ ਉਹ ਜਦੋਂ, ਹਾਂ ਪਹਿਲਾਂ ਨਹੀਂ ਸੀ ਕਰਦੇ, ਜਦੋਂ ਕੋਈ ਨੁਕਸਾਨ ਕਰਦਾ ਫਿਰ ਇਹ ਡੰਡਾ ਚੱਕ ਲੈਂਦੇ, ਫਿਰ ਇਹ ਨਾ ਮੇਰੀਆਂ ਲੱਤਾਂ 'ਚ ਵੜ ਜਾਂਦਾ ਵੀ ਮੈਨੂੰ ਬਚਾ ਲਾ।
ਹੂੰ।
ਪਰ ਪਿੱਛੋਂ ਜਦੋਂ ਤਾਂ ਵਿਚਾਰਾ ਔਖਾ ਹੋ ਗਿਆ ਬਹੁਤ।
ਪਰ ਵੇਖ ਲੈ, ਉਹਨੂੰ ਮੌਤ ਦੀਂਦੀ ਸੀ, ਉਹ ਰੋਂਦਾ ਬਹੁਤ ਸੀ ਪਹਿਲਾਂ, ਹਨਾ, ਪਹਿਲਾਂ ਹੀ ਰੋਣ ਲੱਗ ਗਿਆ।
ਹੋ ਗਿਆ ਉਮਰ ਉਹਦੀ ਪੂਰੀ। ਹੂੰ।
ਵੀ ਕੁੱਤਾ ਰੋਂਦਾ ਬਹੁਤ ਮਾੜਾ ਹੁੰਦਾ ਹੈ।
ਬਸ ਇਹਨਾਂ ਦੀ ਮੇਰਾ ਏਜ 8-10 ਸਾਲ ਹੁੰਦੀ ਹੋਊਗੀ।
ਹੂੰ। ਹੂੰ।
8 ਸਾਲ ਦਾ ਸੀ।
8 ਸਾਲ।
ਨਹੀਂ ਭੈਣ ਜੀ, ਉਹ ਪਤਾ ਕੀ ਹੈ, ਉਹ ਉੱਪਰੇ ਥਾਂ ਰੋਂਦਾ ਹੀ ਰੋਂਦਾ ਸੀ।
ਹੂੰ।
ਜਿਵੇਂ ਅਸੀਂ ਸਕੂਲ ਜਾਂਦੇ ਸੀ ਹਨਾ, ਸੰਗਰੂਰ ਹੁੰਦੇ ਸੀ ਸਕੂਲ ਜਾਂਦੇ, ਤੇ ਉਹਨੇ ਨਾ ਪਿੱਛੋਂ ਮਤਲਬ ਜਿਵੇਂ ਬਾਹਰ ਛੱਡ ਜਾਂਦੇ ਤਾਂ ਉਹਨੇ ਕੰਧ ਤੇ ਖੜ ਕੇ
ਹੂੰ।
ਹੂੰ।
ਬਾਹਰ ਨੂੰ ਮੂੰਹ ਕਰਕੇ ਤੇ ਉਹਨੇ ਰੋਈ ਜਾਣਾ, ਤੇ ਬੀਬੀ ਨੇ ਵੀ ਕਹਿਣਾ ਕੰਮ ਵਾਲੀ ਨੇ, ਤੇ
ਹੂੰ।
ਹੂੰ।
ਸਾਹਮਣੇ ਵਾਲੇ ਗੁਆਂਢੀਆਂ ਨੇ ਵੀ ਕਹਿਣਾ ਵੀ ਬਹੁਤ ਰੋਂਦਾ ਟਾਈਸਨ ਵੀ ਪਿੱਛੋਂ। ਜੇ ਮੈਂ ਮਾੜਾ ਜਿਹਾ ਵੀ, ਮੈਂ ਨਾ ਇੱਕ ਵਾਰੀ ਮੈਨੂੰ ਪਤਾ ਲੱਗਿਆ ਵੀ ਆਦੇਸ਼ ਦੇ ਪਾਪਾ ਬਾਜ਼ਾਰ ਗਏ ਸੀ, ਮੈਂ ਉੱਥੇ ਮਾੜਾ ਜਿਹਾ ਗਲੀ ਦੇ ਵਿੱਚ ਮਾੜਾ ਜਿਹਾ ਗਾਂਹ ਹੋਈ ਕਿਸੇ ਕੋਲੇ, ਤੇ ਇਹਨੂੰ ਜਦੋਂ ਮੈਂ ਦਿਸਣੋਂ ਹਟ ਗਈ ਤੇ ਇਹ ਤਾਂ ਲੱਗਾ ਚੀਕਾਂ ਮਾਰਨ।
ਹੂੰ।
ਹਾਂ, ਉਹ ਰੋਂਦਾ।
ਫਿਰ ਮੈਨੂੰ ਪਤਾ ਲੱਗਿਆ ਵੀ ਇਹ ਤਾਂ ਸੱਚੋਂ ਹੀ ਰੋਂਦਾ, ਤਾਂ 5 ਮਿੰਟ ਨਹੀਂ ਹੋਣ ਦਿੰਦਾ ਇੱਧਰ ਉੱਧਰ। ਤੇ ਫਿਰ ਇਹਨੂੰ ਨਾ ਅਸੀਂ ਅੰਦਰ ਛੱਡ ਕੇ ਜਾਂਦੇ ਸੀ, ਜੇ ਅੰਦਰ ਛੱਡ ਜਾਂਦੇ ਅੰਦਰ ਹੀ ਆਰਾਮ ਨਾਲ ਸੁੱਤਾ ਸੱਤਾ ਰਹਿੰਦਾ ਸੀਗਾ, ਫਿਰ ਨਹੀਂ ਸੀ।
ਹੂੰ।
ਜੇ ਬਾਹਰ ਰਹਿ ਜਾਂਦਾ ਫਿਰ ਉਹ ਰੋਂਦਾ ਬਹੁਤ ਸੀ। ਵੈਸੇ ਊਂ ਦਿਖਣ ਲੱਗ ਜਾਂਦਾ ਕੁੱਤਿਆਂ ਨੂੰ ਖੈਰ ਪਹਿਲਾਂ।
ਹਾਂ।
ਮੋਹ ਤਾਂ ਪਤਾ ਵੀ ਕੀ ਕੀ ਆ ਮੰਮੀ, ਬੰਦੇ ਦਾ ਵੀ ਟੁੱਟ ਜਾਂਦਾ ਆਪਣੇ ਨੂੰ ਪਹਿਲਾਂ। ਹੁਣ ਇੱਕ ਹਫ਼ਤਾ ਮੰਮੀ ਸਾਡੇ ਕੋਲੇ ਪਹਿਲਾਂ ਆਈ ਆ, ਚੁੱਪ ਕਰਕੇ ਬਸ ਜਿਵੇਂ ਐਂ ਬੈਠੀ ਹੈ ਨਾ,
ਹਾਂ ਹਾਂ ਹੂੰ,
ਹੂੰ।
ਤੇ ਰਾਤ ਲਾ ਕੇ ਤੇ ਐਂ ਬੈਠੀ, ਜਿੱਥੇ ਬੈਠੀ ਉੱਥੇ ਹੀ ਉੱਠ ਗਈ।
ਅੱਛਾ, ਗੱਲਾਂ ਨਹੀਂ ਕਰੀਆਂ।
ਜਮੀ ਨੀ ਕੁਛ ਨੀ ਬੋਲੀ ਜਮੀ, ਤੇ ਨਾ ਬੀਬੀ ਹੋਣੀਆਂ ਨੇ ਅਸੀਂ ਘਰੇ ਆਉਂਦੀਆਂ ਸੀ, ਨਾ ਘਰੇ ਬੋਲਦੀ ਸੀ ਜਮੀ, ਚੁੱਪ ਕਰਕੇ ਬੈਠੀ ਰਹਿੰਦੀ ਸੀ।
ਹੂੰ ਹੂੰ ਇਹ ਪ੍ਰਮਾਤਮਾ ਵੱਲੋਂ ਹੀ ਹੁੰਦਾ, ਬਸ ਉਵੇਂ ਹੋ ਜਾਂਦਾ ਬੰਦਾ।
ਹੂੰ।
ਨਹੀਂ, ਮਾਮਾ ਜੀ ਵੀ ਕਿੰਨਾ ਕਰਦੇ ਸੀ ਨਾ, ਜਦੋਂ ਮੈਂ ਅਖੀਰਲੀ ਵਾਰੀ ਆਈ ਆ ਤੇ ਉਦੋਂ ਬੋਲੇ ਨਹੀਂ ਸੀ, ਪਾਸੇ ਮੂੰਹ ਕਰ ਲਿਆ ਸੀਗਾ।
ਬੋਲੇ ਨਹੀਂ ਸੀ। ਉਦੋਂ ਨਹੀਂ ਸੀ ਬੋਲੇ। ਉਦੋਂ ਅਸਲ 'ਚ ਨਾ ਉਹ ਠੀਕ ਨਹੀਂ ਸੀ, ਉਹਨਾਂ ਨੂੰ ਚੰਗਾ ਨੀ ਲੱਗਦਾ ਸੀ ਕੁਛ।
ਠੀਕ ਨਹੀਂ ਸੀ ਨਾ।
ਆਪਦੀਆਂ ਬੜੀਆਂ ਵੀ।
ਉਦੋਂ ਨਹੀਂ ਉਹਨਾਂ ਨੂੰ ਕੁਛ ਚੰਗਾ ਲੱਗਦਾ ਸੀ। ਆਦੇਸ਼ ਦੇ ਆਏ ਤੇ ਬਹੁਤ ਖੁਸ਼ ਹੋਏ ਸੀ, ਇੰਨਾ ਖੁਸ਼ ਹੋਏ, ਇੰਨਾ ਜ਼ਿਆਦਾ, ਬਸ ਉਹਦੀਆਂ ਮਿੱਠੀਆਂ ਲਈ ਜਾਂਦੇ ਸੀ, ਜੱਫੀ ਪਾ ਲੈਂਦੇ ਸੀ ਬਾਰ-ਬਾਰ ਉਹਨੂੰ, ਹੱਥ ਹੀ ਫੜੀ ਰੱਖਦੇ ਸੀ।
ਤੇ ਜਾਂ ਹੱਥ ਹੀ ਫੜੀ ਰੱਖਦੇ ਸੀ। ਮੈਂ ਬਠਿੰਡੇ ਦੇਖਿਆ ਸੀ ਹਸਪੀਟਲ 'ਚ, ਹੱਥ ਹੀ ਫੜੀ ਰੱਖਦੇ ਸੀ।
ਹਾਂ, ਬਾਹਲਾ ਜ਼ਿਆਦਾ ਕੀਤਾ। ਮੈਂ ਤਾਂ ਕਹਿੰਦੀ ਯਾਰ ਤੈਨੂੰ ਪਛਾਣ ਹੀ ਨਹੀਂ ਸੀ। ਲੈ ਫੇਰ ਮੈਂ ਕਿਹਾ ਹੁਣ ਆ ਗਈ ਪਛਾਣ। ਲੈ ਕਹਿੰਦੀ ਇੱਕੋ ਇੱਕ ਤਾਂ ਮੇਰਾ ਸ਼ੇਰ ਪੁੱਤ ਹੈ, ਕਿਵੇਂ ਨਹੀਂ ਪਛਾਣੂਗਾ। ਗੱਲਾਂ ਰਹਿ ਗਈਆਂ, ਜਾਣ ਵਾਲੇ ਚਲੇ ਗਏ।
ਜਦੋਂ ਨਾ।
ਲੋ ਜੀ, ਕੰਮ ਕੁਮ ਕਰਾ ਲਿਆ ਤੇ ਹੁਣ ਮੈਂ ਆਖਿਆ ਚੱਲ ਵਿਚਾਰਿਆਂ ਨੂੰ ਰੋਟੀ ਵੀ ਖਵਾ ਦਈਏ। ਕੰਮ ਤਾਂ ਬਹੁਤ ਕਰ ਲਿਆ, ਹੁਣ ਇਹਨਾਂ ਦਾ ਖਾਣਾ ਦਾਣਾ ਚੱਲ ਲਿਆ। ਰੋਟੀ ਖਵਾਵਾਂਗੇ ਫਿਰ ਹੋਰ ਵੀ ਕੰਮ ਕਰਾਵਾਂਗੇ।
ਕੰਮ ਬਹੁਤ ਜ਼ਿਆਦਾ ਕਰਤਾ ਨਾ।
ਕੰਮ ਬਹੁਤ ਕੀਤਾ ਇਹਨਾਂ ਨੇ। ਦਾਲ ਵਾਲੀਆਂ ਰੋਟੀਆਂ, ਰੋਟੀਆਂ ਨਹੀਂ ਪਰੌਂਠੇ, ਮੱਖਣ ਦਹੀਂ ਤੇ ਅਚਾਰ ਨਾਲ ਬਹੁਤ ਸਵਾਦ ਲੱਗਦੇ ਆ।
ਬਹੁਤ ਸਵਾਦ।
ਲਿਆਉਣੀ ਆ ਮੈਂ ਹੋਰ। ਤੇ ਆਪਾਂ ਵੀ ਧੋ ਲਏ ਵਾਲ, ਕਲਰ ਕੁਲਰ ਲਾਇਆ ਸੀ ਤੇ ਪਰ ਹਜੇ ਟਾਵਲ ਸਿਰ ਤੋਂ ਲਾਇਆ ਨਹੀਂ।
ਬਹੁਤ ਸਵਾਦ ਆ ਬੀਬੀ।
ਰੋਟੀ ਰੂਟੀ ਖਾ ਕੇ ਫਿਰ ਧੁੱਪ ਹਵਾ ਲਵਾਉਣੀ ਹੈ, ਧੁੱਪ ਤਾਂ ਜਾਈ। ਲੈ ਸੰਦੀਪ ਰੱਖੀ। Thank you. ਲਓ। ਹਾਂ ਹੁਣ ਦੱਸ ਕੀ ਆਂਦੀ ਸੀ ਬੀਬੀ?
ਇਹ ਅਸੀਂ ਮੈਂ ਤੇ ਮੀਤ ਨੇ ਨਾ, ਮੈਂ ਤੇ
ਤੈਨੂੰ ਲਾਲ ਕੱਪ ਤਾਂ ਦਿੰਦੀ ਐ ਵੀ ਬੀਬੀ ਨੂੰ ਆਪਦਾ ਬੁਢਾਪਾ ਨਾ ਫੀਲ ਹੋਵੇ, ਵੀ ਬੀਬੀ ਨੂੰ ਲਾਲ ਕੱਪ 'ਚ ਚਾਹ ਦਿਓ, ਫਿਰ ਬੀਬੀ ਨੂੰ ਆਪਦੇ ਆਪ ਨੂੰ ਜਵਾਨ ਫੀਲ ਹੋਵੇ।
ਸਾਨੂੰ ਵੇਖ ਲਓ ਬੀਬੀ, ਬੁਢਾਪੇ ਵਾਲੇ ਦਿੱਤੇ ਆ।
ਹਾਂ, ਇਹਨਾਂ ਨੂੰ ਬੁੱਢਿਆਂ ਵਾਲੇ ਦੇ
ਸਾਨੂੰ ਬੁੱਢਿਆਂ ਵਾਲੇ ਦੇਤੇ।
ਹਾਂ।
ਤੇ ਬੀਬੀ ਨੂੰ ਜਵਾਨਾਂ ਵਾਲਾ ਦੇਤਾ।
ਤੇ ਬੀਬੀ ਵੀ ਵਿਚਾਰੀ ਸੇਵਾ ਵੀ ਕਰਦੀ ਹੈ ਨਾ।
ਸਾਰੀਆਂ ਬੈਠਕਾਂ ਦੀ ਸੇਵਾ ਵੀ ਤੇ ਬੀਬੀ ਕਰਦੀ ਐ।
ਹਾਂ,
ਤੜਕੇ ਬੀਬੀ ਚਾਹ ਵੀ ਉੱਠ ਕੇ ਬੀਬੀ ਪਿਆਉਂਦੀ
ਪਹਿਲਾਂ
ਪਹਿਲਾਂ ਪਾਣੀ
ਆ, ਪਾਣੀ
ਬੀਬੀ ਪਾਣੀ ਲੈ ਕੇ
ਦਿੰਦੀ ਆ, ਫਿਰ ਚਾਹ
ਦਿੰਦੀ।
ਆਉਂਦੀ ਆ ਮਸੇ।
ਦਿੰਦੀ ਆ ਬੀਬੀ।
ਹੋਰ ਹਾਂ, ਚਲੋ ਬਈ ਚਾਹ ਪੀਨੇ ਆ ਹੁਣ ਆਪਾਂ।
ਚੱਕੋ ਚਾਹ ਬਈ।
ਗਾਈਸ ਵੀਰੇ ਅਸੀਂ ਵੀ ਚਾਹ ਪੀਨੇ ਆ। ਗਾਈਸ ਭੈਣਾਂ ਚਾਹ ਪੀਂਦੀਆਂ।
ਫਿਰ ਸੌਣਾ ਗਾਇਸ ਭੈਣਾਂ ਨੇ।
ਗਾਈਸ ਭੈਣਾਂ ਨੂੰ ਫਿਰ ਸੌਣਾ। ਇਹ ਬੀਬੀਆਂ ਨੇ ਬੈੱਡ ਸ਼ੀਟ ਬਹੁਤ ਗੰਦੀ ਕਰੀ ਸੀਗੀ ਖਾ ਪੀ ਕੇ ਉੱਪਰ ਹੀ। ਅੱਜ ਬੈੱਡ ਸ਼ੀਟ ਵੀ ਤਾਂ ਹੀ ਚੇਂਜ ਕਰੀ ਸੀ ਫਿਰ।
ਅੱਜ ਬਾਹਰ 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 ਵਧਾ ਕੇ ਫਿਰ ਬੈਠ ਗਈ।
ਅੱਜ ਪਹਿਲਾਂ ਬਾਹਰ ਬਿਠਾਈਆਂ।
ਪਰ ਭਾਈ ਇਹ ਸਾਡੀ ਭਰਜਾਈ ਨੇ ਇੱਕ ਪੰਜੀਰੀ ਨਹੀਂ ਕੋਲ।
ਉਹ ਗਰਮੀ ਕਰਕੇ ਨਹੀਂ ਖਵਾਈ,
ਉਹ ਗਰਮੀ ਕਰਕੇ ਪੰਜੀਰੀ ਨਹੀਂ
ਹਾਂ,
ਉਹ ਠੰਡ 'ਚ ਖਵਾਉਣਗੇ,
ਦਿੱਤੀ ਸਾਨੂੰ, ਕੱਲੀ ਚਾਹ ਦੇ ਦਿੰਦੀ ਆ, ਵੇਖ ਲਓ।
ਹੁਣ ਜ਼ਰੂਰੀ ਤਾਂ ਹਾਂ, ਉਹ ਠੰਡ ਵਾਲੀ ਹੁੰਦੀ ਹੈ, ਗਰਮੀ 'ਚ ਥੋੜੀ ਹੁੰਦੀ ਹੈ ਪਨੀਰੀ।
ਠੰਡ 'ਚ ਉਹ ਠੰਡ 'ਚ ਖਵਾਉਣਗੇ ਜਦੋਂ ਠੰਡ 'ਚ ਭੇਜਿਆ ਆਪਾਂ ਨੂੰ।
ਅੱਜ ਤਾਂ ਮੈਂ ਠੰਡ ਹੋਈ ਪਈ ਹੈ ਪੂਰੀ।
ਅੱਛਾ, ਉਹ ਏਸੀ ਕਰਕੇ ਠੰਡ ਹੋਈ ਪਈ ਹੈ, ਕਹਿੰਦੀਆਂ ਵੀ ਸਿਆਲ ਦਾ ਮਹੀਨਾ ਆ ਗਿਆ, ਸਾਨੂੰ ਪਨੀਰੀ ਖਵਾਓ।
ਜਦੋਂ ਫੇਰ ਬੈੱਡ ਰੈਸਟ ਤੇ ਆਈਆਂ ਉਦੋਂ ਖਾਵਾਂਗੇ ਪਨੀਰੀ।
ਹਾਂ ਠੀਕ ਹੈ, ਦੁਬਾਰਾ ਜਦੋਂ ਆਈਆਂ ਉਦੋਂ ਬਣਾ ਕੇ ਰੱਖਾਂਗੇ ਪੀਪਾ ਪਨੀਰੀ ਦਾ।
ਹਾਂ,
ਲਓ ਜੀ, ਇੱਕ ਭੈਣ ਤਾਂ ਚੱਲੀ ਹੈ, ਇਹਦੀ ਬੈੱਡ ਰੈਸਟ ਕੰਪਲੀਟ ਹੋ ਗਈ ਇਹਦੀ ਹੁਣ।
ਕੰਪਲੀਟ ਹੋ ਗਈ।
ਦੂਜੀ ਭੈਣ ਤਾਂ ਆਪ ਨਾਲ ਹੀ ਚੱਲੀ ਹੈ।
ਦੂਜੀ ਦੀ ਹਜੇ ਹੈਗੀ ਆ,
ਆਹੋ, ਦੂਜੀ ਦੀ ਬੈੱਡ ਰੈਸਟ ਅਜੇ ਕੰਟੀਨਿਊ ਰਹੂਗੀ।
ਜਾਂਦੇ ਮੈਨੂੰ ਛੱਡ ਜਾਣਗੇ ਬੀਬੀ ਦੇ।
ਦੂਜੀ ਦੀ ਹਜੇ ਚੱਲੂਗੀ।
ਹਾਂ,
ਦਿਲ ਜਿਹਾ ਖੁੱਸਦਾ ਗੁਰਪ੍ਰੀਤ।
ਹੋਰ ਸਹੀ ਗੱਲ ਐਂ ਜੇ
ਸੱਚੀ।
ਮੇਰਾ ਕਿਹੜਾ ਜੀ, ਮੇਰਾ ਵੀ ਨੀ ਜੀ ਲੱਗਣਾ ਜਾ ਕੇ ਤਾਂ।
ਲੱਗਦਾ ਵੀ ਸੁੰਨਾ ਸੁੰਨਾ ਜਿਹਾ ਹੋ ਜੂ ਘਰ ਜਮੇ,
ਹੋਰ।
ਰੌਣਕ ਜੀ ਹੋਈ ਪਈ ਸੀ ਵਾਹਵਾ।
ਵਾਹਵਾ ਰੌਣਕ ਲੱਗੀ।
ਵੱਡਾ ਲੈਣਾ ਤਾਂ ਉਹ ਲੈ ਲੈ, ਮੈਂ ਨਹੀਂ ਲਿਆ ਕੇ ਕਹਿੰਦਾ ਲਿਫਾਫਾ।
ਨਹੀਂ ਬਸ ਆਹ ਖਾਲੀ ਆ।
ਮੈਂ ਤਾਂ ਆਖਿਆ ਹੱਥ ਮੇਰੇ ਜਾਵੜੇ ਕਿਤੇ।
ਫਿਰ
ਦਵਾਈ ਲੈਣੀ ਹੈ ਬੀਬੀ।
ਅੱਛਾ।
ਹੋਰ ਇਹਨਾਂ ਨੂੰ ਹੁਣ ਦਵਾਈ ਦੀ ਕਾਹਲੀ ਹੈ,
ਦਵਾਈ ਲੈਣੀ?
ਨਹੀਂ ਦਵਾਈ ਹੈ ਨਹੀਂ। ਪਰਚੀ ਕਿੱਥੇ?
ਪਰਚੀ ਕਟਾ ਕੇ ਆਈ ਆ ਨਾ।
ਅੱਛਾ।
ਹੂੰ,
ਫਿਰ ਦਵਾਈ ਦਾ ਇਹਨਾਂ ਨੂੰ ਫਿਕਰ ਆ ਵਿਚਾਰਿਆਂ ਨੂੰ।
ਹਾਂ, ਪਤਾ ਫਿਰ ਰੋਟੀਆਂ ਬਣਾਉਣੀਆਂ ਪੈਣਗੀਆਂ ਜੇ ਮੰਮੀ ਨੂੰ ਦਵਾਈ ਨਾ ਦਵਾਈ ਤਾਂ।
ਉੱਠਣਾ ਨਹੀਂ।
ਹੁਣ ਤਾਂ ਜਮਾਂ ਹੀ 2 ਦਿਨਾਂ ਚ ਕੰਨਾਂ ਨੂੰ ਹੱਥ ਲੱਗ ਗਏ।
ਸਹੀ ਗੱਲ ਹੈ ਨਾ ਸੁਖਮਨ, ਜੇ ਮੰਮੀ ਨੂੰ ਦਵਾਈ ਨਾ ਦਵਾਈ ਤਾਂ ਸੁਖਮਨ ਨੂੰ ਰੋਟੀਆਂ ਬਣਾਉਣੀਆਂ ਪੈਣਗੀਆਂ।
ਕਮਲਾ ਦਾ ਮੰਮਾ ਆ ਜੋ, ਅਸੀਂ ਤਾਂ ਬੌਂਦਲੇ ਪਏ ਆ।
ਸਹੀ ਗੱਲ, ਬੋਂਦਲੀ ਪਏ ਸੀ ਵਿਚਾਰੇ, ਕਹਿੰਦੀ ਮੇਰੇ ਤਾਂ ਮੋਢੇ ਦੁਖਣ ਲੱਗ ਗਏ ਸੁਖਮਨ ਦੇ।
ਨਹੀਂ, ਰੋਟੀ ਤਾਂ ਮੈਂ ਬਣਾ ਲੂੰ, ਘਰੇ ਜੀ ਜਿਹਾ ਨਹੀਂ ਲੱਗਦਾ ਮੰਮਾ ਬਿਨਾਂ।
ਹਾਂ ਸਹੀ ਗੱਲ ਹੈ, ਜੀ ਤਾਂ ਨਹੀਂ ਲੱਗਦਾ।
ਹੂੰ।
ਚਲੋ ਬੇ ਚੱਲੀਏ।
ਠੀਕ ਹੈ ਫਿਰ।
ਨਹੀਂ ਜਾਣਾ।
ਜੀ ਤਾਂ ਨਹੀਂ ਕਰਦਾ ਜਾਣ ਨੂੰ।
ਦਵਾਈ ਲੈ ਕੇ ਆ ਜਿਓ ਫਿਰ, ਚਾਹ ਪਾਣੀ ਪੀ ਕੇ।
ਰੋਟੀ ਪਾਣੀ ਖਾ ਜਾਓ,
ਨਹੀਂ ਫਿਰ ਜਾਵਾਂਗੇ ਮਾਮੀ, ਬੀਬੀ ਬਾਪੂ ਵੀ ਫਿਰ ਵਿਚਾਰੇ।
ਚਾਚੀ ਵੀ ਕੰਜਰ ਕਹਿੰਦੇ ਛੇਤੀ ਆ।
ਉਡੀਕਦੇ ਆ।
ਮੇਰਾ ਵੀ ਨਹੀਂ ਲੱਗਣਾ ਬੀਬੀ ਜਾ ਕੇ,
ਹੋਰ ਸੱਚੀ ਦਿਲ ਚ ਖੁੱਸਦਾ ਜਾਏਗਾ।
ਹੁੰਦਾ ਹੀ ਆ ਕਿਰਾਂ ਤਾਂ ਨਾ।
ਹੋਰ। ਅਜੇ ਤਾਂ ਮੰਮੀ ਹੈਗੀ।
ਹਜੇ ਲਾਉਣਗੇ 2-4 ਦਿਨ,
ਮੈਂ ਤਾਂ ਆਪ ਜਾਣਾ ਦੋ ਦਿਨ।
ਹੋਰ।
ਇਹਨਾਂ ਨੂੰ ਰੱਖਾਂਗੇ ਹਜੇ, ਇਹਨਾਂ ਨੇ ਕੋਈ ਨਹੀਂ ਜਾਣਾ ਹਜੇ,
ਇਹ ਉੱਠ ਗਈ ਫਿਰ ਸਾਡਾ ਜਮਾਂ ਹੀ ਨਹੀਂ ਲੱਗਣਾ।
ਫੇਰ ਤੁਸੀਂ ਜਮਾਂ ਇਕੱਲੇ ਰਹਿ ਜਾਓਗੇ।
ਹੋਰ। ਹੁਣ ਤਾਂ ਵਿਆਹ ਵਾਂਗੂ ਨਿਕਲ ਜਾਊਗੀ।
ਹਜੇ ਤਾਂ ਪਿੰਡ ਜਾਣਾ, ਹਜੇ ਤਾਂ ਅਸੀਂ ਪਿੰਡ ਜਾਣਾ ਹੈ।
ਹੂੰ, ਅੱਜ ਜਾਓਗੇ? ਕੱਲ ਨੂੰ?
ਆਈਓ ਲੱਗੇ।
ਅੱਜ ਨਹੀਂ ਜਾਂਦੇ, ਅੱਜ ਤਾਂ ਹੁਣ ਵਾਹਵਾ ਲੇਟ ਹੋ ਗਏ।
ਅੱਛਾ, ਮੰਗਲਵਾਰ ਫਿਰ ਤੁਹਾਨੂੰ ਛੁੱਟੀ ਲੈਣੀ ਪਊਗੀ ਹਨਾ।
ਹਾਂ, ਹੁਣ ਨਹੀਂ ਜਾਂਦੇ, ਮੰਗਲਵਾਰ ਜਾ ਵੜਾਂਗੇ,
ਹੂੰ
ਲੈ ਲਾਂਗੇ ਇੱਕ ਛੁੱਟੀ ਨਾਲ, ਗਰਮੀ ਤੋਂ ਇੱਕ ਦਿਨ ਹੋਰ ਬਚਾਂਗੇ।
ਆਹੋ।
ਹੂੰ,
ਮੀਂਹ ਆਊ ਲੱਗਦਾ ਅੱਜ ਹਨਾ।
ਹੂੰ।
ਦੇਖੋ।
ਚਲੋ ਬਈ ਮਿਲੋ ਬੀਬੀ।
ਹਾਂ ਚਲ ਠੀਕ ਹੈ ਬੀਬੀ,
ਮਿਲੋ ਠੀਕ ਹੈ ਪੁੱਤ ਜੀ ਆਈ।
ਆ ਜਾਓ ਤੁਸੀਂ ਮਾਮੀ ਨਾਲ ਮਿਲ ਆਇਓ।
ਕੋਈ ਨਹੀਂ, ਆ ਜਾਵਾਂਗੇ, ਆ ਜਾਵਾਂਗੇ।
ਲੈ
ਚਲੋ ਜਾਣਾ ਹੀ ਜਾਣਾ ਹਨਾ।
ਆਹ।
ਸਾਰੇ ਸਿਆਣੇ ਤੇਰੇ ਬੱਚੇ ਆ, ਤੈਨੂੰ ਟੈਨਸ਼ਨ ਦੀ ਕੋਈ ਲੋੜ ਨਹੀਂ ਆਏਗੀ।
ਹਾਂ, ਹੋਰ ਖੁਸ਼ ਰਿਹਾ ਕਰ।
ਆਹੋ।
ਹਾਂ
ਹਾਂ, ਖੁਸ਼ ਰਿਹਾ ਕਰ।
ਹਾਂ,
ਕੱਪੜੇ ਪਾ ਲਏ ਸਾਰੇ?
ਪਰਚੀ ਪਾ ਲਈ
ਆ ਲਓ।
ਲੈ।
ਜਾਣ ਨਹੀਂ ਦੇਣਾ ਗਾਉਣੇ ਤੁਹਾਨੂੰ।
ਚਲੋ, ਦਿਲ ਜਾ ਖੁੱਸਦਾ ਕੁੜੇ, ਸੱਚੀ। ਹਾਂ।
ਬੜਾ ਜੀ ਲੱਗਿਆ ਸੀ।
ਹਾਂ।
ਹੋਰ ਦਿਲ ਜਾ ਖੁੱਸਦਾ ਜਾਣੀ।
ਹੋਰ।
ਸੱਚੀ।
ਰੌਣਕ ਜੀ ਹੈ ਇਹਦੀ।
ਰੌਣਕਾਂ। ਹਾਂ।
ਇਹਦੀ ਰੌਣਕ ਜੀ ਹੈ।
ਹਾਂ।
ਹੂੰ।
ਦੋਵੇਂ ਮਾਸੀ ਭਾਣਜੀ ਗੱਲਾਂ ਮਾਰੀ ਜਾਂਦੀਆਂ ਸੀ। ਸੱਚੀ।
ਹਾਂ, ਵਿਚਾਰੀ ਕਰਦੀ ਕਿੰਨਾ ਹੁਣ
ਲੈ।
ਹੋਰ।
ਹਨਾ, ਆਉਂਦਾ ਤਾਂ ਹੈਗਾ ਹੀ ਹੈ।
ਹਾਂ।